ਅੱਜ ਸਾਡੀ REMA Punjab ਦੀ ਇੱਕ ਸੋਲਰ ਦੀ ਐਸੋਸੀਏਸ਼ਨ ਹੈ, ਇਹਦੀ ਅੱਜ ਸਾਡੀ ਐਨੂਅਲ ਜਨਰਲ ਮੀਟਿੰਗ ਹੈ। ਉਹਦੇ ਉੱਤੇ ਅਸੀਂ ਟੋਟਲ ਹਿਸਾਬ ਕਿਤਾਬ ਕੀ ਹੋਇਆ ਉਹਦੇ ਬਾਰੇ ਤੇ ਸੋਲਰ ਦੇ ਵਿੱਚ ਦੁਨੀਆ ਦੇ ਵਿੱਚ ਕੀ ਹੋ ਰਿਹਾ, ਪੂਰੇ ਭਾਰਤ ਵਰਸ਼ ਦੇ ਵਿੱਚ ਕੀ ਹੋ ਰਿਹਾ ਤੇ ਆਪਣੇ Punjab ਦੇ ਵਿੱਚ ਕੀ ਹੋ ਰਿਹਾ, ਉਹਦੇ ਬਾਰੇ ਅਸੀਂ ਆਪਣੇ ਵਿਚਾਰ ਵਟਾਂਦਰਾ ਕਰ ਰਹੇ ਨੇ ਤੇ ਨਾਲ ਦੱਸ ਰਹੇ ਕਿ ਕਿਹੜੀ ਕਿਹੜੀ ਕੰਪਨੀ ਕੀ ਕੀ ਕਰ ਰਹੀ ਹੈ ਤੇ ਨਾਲ ਲੋਕਾਂ ਨੂੰ ਕੀ ਕੀ ਬੈਨੀਫਿਟ ਹੈ ਤੇ ਗੌਰਮੈਂਟ ਕੀ ਕੀ ਰਿਆਇਤਾਂ ਦੇ ਰਹੀ ਹੈ, ਸਬਸਿਡੀਆਂ ਦੇ ਰਹੀ ਹੈ। ਉਹਦੇ ਬਾਰੇ ਅਸੀਂ ਇੱਕ ਅੱਜ ਵਿਚਾਰ ਗੋਸ਼ਟੀ ਰੱਖੀ ਹੈ। ਉਹਦੇ ਲਈ ਅਸੀਂ ਬਹੁਤ ਅੱਛਾ ਸਾਡੇ ਸਾਰੇ ਮੈਂਬਰ Punjab ਦੇ ਆ ਗਏ ਹੈ। 150 ਮੈਂਬਰ ਸਾਡਾ ਹੈਗਾ ਜਿਹੜਾ ਅੱਜ ਸਾਡਾ ਪ੍ਰੈਜ਼ੈਂਟ ਹੈ। ਉਹਦੇ ਲਈ ਬਾਕੀ ਸਾਡੇ ਆਫਿਸ ਬੀਅਰਰ ਨੇ, ਉਹ ਵੀ ਸਾਰੇ ਹਾਜ਼ਰ ਹੈ। ਤੇ ਅਸੀਂ ਕੀ ਕੀ ਕਰ ਰਹੇ ਹਾਂ, ਕੁਆਲਿਟੀ ਦੇ ਬਾਰੇ ਕੀ ਕਰ ਰਹੇ ਹਾਂ, ਤਾਂ ਕਿ ਕਸਟਮਰ ਨੂੰ ਬਹੁਤ ਅੱਛਾ ਮਟੀਰੀਅਲ ਦਿੱਤਾ ਜਾਵੇ ਕੁਆਲਿਟੀ ਦੇ ਉੱਤੇ ਤੇ ਰੇਟ ਦੇ ਉੱਤੇ। ਉਹਦੇ ਲਈ ਸਾਡੇ ਹੋਰ ਜਿਹੜੇ ਨਾਲ ਸਾਡੇ ਵਾਈਸ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਅੱਜ ਬਹੁਤ ਕੁਝ ਦੱਸਿਆ। ਇਹ ਵੀ ਵਾਈਸ ਪ੍ਰੈਜ਼ੀਡੈਂਟ ਨੇ ਤੇ ਸੈਕਟਰੀ ਸਾਹਿਬ ਹੈ। ਇਹ ਸਾਨੂੰ PSPCL ਤੋਂ ਕੀ ਕੀ ਸਾਨੂੰ ਬੈਨੀਫਿਟ ਮਿਲ ਰਿਹਾ, ਕੀ ਕੀ ਸਾਨੂੰ ਸਹਿਯੋਗ ਮਿਲ ਰਿਹਾ, ਉਹ ਵੀ ਸਾਡੇ ਸੈਕਟਰੀ ਸਾਹਿਬ ਤੁਹਾਨੂੰ ਦੱਸਣਗੇ ਇਹਨਾਂ ਦੇ ਬਾਰੇ। ਬਾਕੀ ਰੋਹਿਤ ਜੀ, ਤੁਸੀਂ ਚਾਨਣਾ ਪਾਓ ਜਰਾ ਤੇ ਕੀ ਕੀ ਅਸੀਂ ਆਪਣੇ ਮੈਂਬਰਾਂ ਨੂੰ ਸਮਝਾਇਆ ਹੈ ਤਾਂ ਕਿ ਤੁਸੀਂ ਵਧੀਆ ਕੁਆਲਿਟੀ ਲੱਗੋ। ਜਿਵੇਂ ਕਿ ਅੱਜ ਦੀ ਡੇਟ 'ਚ ਸਾਡੇ ਇਲਾਕੇ ਦੇ ਵਿੱਚ ਤੂਫਾਨ, ਹਨੇਰੀ, ਝੱਖ ਬਹੁਤ ਆ ਰਿਹਾ ਤੇ ਉਹਦੇ ਲਈ ਉਹਨਾਂ ਨੇ ਕਿਹਾ ਆਪਣੇ ਮੈਂਬਰਾਂ ਨੂੰ ਕਿ ਤੁਸੀਂ ਕੁਆਲਿਟੀ ਦੇ ਉੱਤੇ ਧਿਆਨ ਦਿਓ ਤਾਂ ਕਿ ਉੜਨ ਨਾ, ਜਿਹੜੇ ਅਸੀਂ ਸੋਲਰ ਲਾ ਰਹੇ ਹੈ ਉਹ ਉੱਡ ਨਾ ਜਾਣ, ਉਹਦੀ ਕੁਆਲਿਟੀ ਵਧੀਆ ਰਹੇ ਤਾਂ ਕਿ ਉਹ 25 ਸਾਲ ਘੱਟ ਤੋਂ ਘੱਟ ਚੱਲੇ। ਮਿਨੀਮਮ 25 ਸਾਲ ਦਾ ਜਿਹੜਾ ਹੈ ਉਹ ਗਰੰਟੀ ਦਿੰਦੇ ਆ ਮੋਡਿਊਲ ਮੈਨੂਫੈਕਚਰਰ ਕੰਪਨੀਆਂ। ਤੇ ਉਹਦੇ ਲਈ ਤੁਸੀਂ ਜਰਾ ਰੋਹਿਤ ਜੀ ਆਪਣਾ ਚਾਨਣਾ ਪਾਓ ਜਰਾ ਹੋਰ ਇਹਦੇ ਲਈ।
ਠੀਕ ਹੈ, ਆਓ ਜੀ।
ਕਿ ਗਵਰਨਮੈਂਟ ਆਫ ਇੰਡੀਆ ਨੇ ਜਿਹੜਾ ਇੱਕ ਟਾਰਗੇਟ ਰੱਖਿਆ ਸੀ ਕਿ 1 ਕਰੋੜ ਘਰਾਂ ਦੇ ਵਿੱਚ ਸੋਲਰ ਲਾਣੇ ਆ, ਜਿਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਸਬਸਿਡੀ ਦੇਊਗੀ। ਜਿਹੜੀ ਉਹਨਾਂ ਨੇ ਕੀਮਤ ਰੱਖੀ ਹੈ ਉਹ 1,80,000 ਦੀ ਕੀਮਤ ਰੱਖੀ ਸੀ, ਜਿਹਦੇ 'ਚ ਕਿ 3 ਕਿਲੋਵਾਟ ਦਾ ਸੋਲਰ ਪਾਵਰ ਲੱਗਦਾ। ਉਹਦੇ 'ਚ 78,000 ਰੁਪਈਆ ਗਵਰਨਮੈਂਟ ਆਫ ਇੰਡੀਆ ਸਬਸਿਡੀ ਦਿੰਦੀ ਹੈ, ਜਿਹਦਾ ਕਿ ਇੱਕ ਬੰਦਾ ਜਦੋਂ ਵੀ ਘਰ ਘਰ 'ਚ ਲਾਉਂਦਾ ਹੈ ਤੇ ਉਹਦਾ 3 ਸਾਲ ਦੇ 4 ਸਾਲ ਦੇ ਅੰਦਰ ਪੇਬੈਕ ਹੈ ਤੇ 4 ਸਾਲ ਦੇ ਅੰਦਰ ਫ੍ਰੀ ਹੋ ਜਾਂਦਾ। ਤੇ ਟੋਟਲ ਇਹਦੀ ਲਾਈਫ ਜਿਹੜੀ ਹੈ ਉਹ 25 ਸਾਲ ਹੈ ਟੋਟਲ ਸੋਲਰ ਲਾਉਣ ਦੀ ਜਿਹੜਾ ਲਾਉਂਦੇ ਆ, ਤੇ ਉਹ ਬਾਕੀ 3 ਸਾਲ ਤੋਂ ਬਾਅਦ ਫ੍ਰੀ ਆਫ ਕਾਸਟ ਬੰਦੇ ਨੂੰ ਬਿਜਲੀ ਮਿਲਦੀ ਹੈ। ਤੇ Punjab ਦੇ ਵਿੱਚ ਜਿਹੜੇ ਟੋਟਲ ਲੱਗ ਚੁੱਕੇ ਨੇ, ਸਾਡੇ Punjab ਦੇ ਵਿੱਚ ਕੋਈ 80-85 ਲੱਖ ਕੰਜ਼ਿਊਮਰ ਹੈ, ਜਿਹਦੇ ਵਿੱਚੋਂ ਕੋਈ ਹਲੇ ਤੱਕ 35 ਕਿ 37 ਹਜ਼ਾਰ ਟੋਟਲ ਬੰਦੇ ਕੰਜ਼ਿਊਮਰਾਂ ਨੇ ਸੋਲਰ ਲਗਵਾਏ ਆ ਤੇ ਬਾਕੀ ਹਲੇ Punjab ਦੇ ਵਿੱਚ ਬਹੁਤ ਖਾਲੀ ਪਿਆ ਹੈ, ਬਹੁਤ ਜ਼ਿਆਦਾ ਬੈਕਲੌਗ ਹੈਗਾ ਤੇ ਗਵਰਨਮੈਂਟ ਆਫ ਇੰਡੀਆ ਸਬਸਿਡੀ ਇਹਦੇ ਉੱਤੇ ਦੇ ਰਹੀ।
ਬੈਂਕ ਲੋਨ ਵੀ ਅਵੇਲੇਬਲ, ਬੈਂਕ ਲੋਨ ਵੀ ਦੇ ਰਿਹਾ।
ਹਾਂ, ਤੇ ਹੁਣ ਬੈਂਕ ਨੇ ਲੋਨ ਵੀ ਸ਼ੁਰੂ ਕੀਤਾ ਹੈ ਜਿਹੜਾ ਕਿ ਘੱਟ ਦਰਜੇ ਤੇ ਹੈ, 7% ਦੇ ਲੋਨ ਦੇ ਰਹੀ ਹੈ।
Collateral free.
ਸਾਰੇ ਬੈਂਕ ਦੇ ਰਹੇ ਆ, ਪ੍ਰਾਈਵੇਟ ਵੀ ਤੇ ਗਵਰਨਮੈਂਟ ਵੀ।
ਠੀਕ
Punjab ਗਵਰਨਮੈਂਟ ਵੀ ਉਹਦੇ 'ਚ ਬਹੁਤ ਅੱਛਾ ਰੋਲ ਅਦਾ ਕਰ ਰਹੀ ਹੈ।
ਠੀਕ ਹੈ ਸਰ, thank you ਜੀ।
ਜੀ ਸਰ, ਕੀ ਕਹਿਣਾ ਚਾਹੋਗੇ?
ਅੱਜ ਦੀ ਮੀਟਿੰਗ 'ਚ ਪਹੁੰਚ ਕੇ ਅਸੀਂ ਸਾਰੇ ਮੈਂਬਰ ਸਾਹਿਬਾਨਾਂ ਨਾਲ ਇਹੀ ਵਿਚਾਰ ਵਟਾਂਦਰਾ ਕਰ ਰਹੇ ਹਾਂ ਕਿ ਜੋ ਆਉਣ ਵਾਲੇ ਟਾਈਮ ਤੇ ਜੋ ਗਵਰਨਮੈਂਟ ਦੀਆਂ ਪਾਲਿਸੀਜ਼ ਨੇ, ਉਹਦੇ 'ਚ ਅੱਛੇ ਤਰੀਕੇ ਨਾਲ ਲੋਕ ਉਹਦਾ ਲਾਹਾ ਲੈ ਸਕਣ, ਉਹਦਾ ਫਾਇਦਾ ਲੈ ਸਕਣ। ਗਵਰਨਮੈਂਟ ਸਬਸਿਡੀ ਦੇ ਰਹੀ ਹੈ ਰੈਜ਼ੀਡੈਂਸ਼ੀਅਲ ਤੇ 3 ਕਿਲੋਵਾਟ ਤੱਕ 78,000 ਰੁਪਇਆ, ਪਲੱਸ ਇਸ ਤੋਂ ਉੱਪਰ ਵੀ ਜਿਨ੍ਹਾਂ ਦੇ ਬਿਜਲੀ ਦੇ ਬਿੱਲ ਆ ਰਹੇ, ਲੋਕ ਬਹੁਤ ਪਰੇਸ਼ਾਨ ਨੇ ਅੱਜ ਕੱਲ੍ਹ ਬਿਜਲੀ ਦੇ ਬਿੱਲਾਂ ਤੋਂ। ਗਰਮੀਆਂ ਦੇ ਵਿੱਚ ਤਾਂ ਸਪੈਸ਼ਲੀ ਬਹੁਤ ਜ਼ਿਆਦਾ ਕੰਜ਼ੰਪਸ਼ਨ ਵੱਧ ਜਾਂਦੀ ਹੈ। ਤੇ ਇਸ ਲਈ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ SolarEnergy ਨੂੰ ਅਡੋਪਟ ਕਰੋ। ਇਹ ਬਹੁਤ ਇਨਵਾਇਰਮੈਂਟ ਫਰੈਂਡਲੀ ਹੈ, ਤੁਹਾਡੀ ਪਾਕਟ ਫਰੈਂਡਲੀ ਹੈ। ਇੱਕ ਵਾਰੀ ਸੋਲਰ ਪਲਾਂਟ ਲਗਾਓ ਤੇ ਸਾਰੀ ਲਾਈਫ ਲਈ ਤੁਸੀਂ ਬਿਜਲੀ ਦੇ ਬਿੱਲ ਤੋਂ ਛੁਟਕਾਰਾ ਪਾ ਸਕਦੇ ਹੋ। ਔਰ ਬਾਕੀ ਦੇ ਜਿਹੜੇ ਇਹਦੇ ਲਈ ਕੁਝ ਚੈਲੰਜਸ ਹੈਗੇ ਡਿਪਾਰਟਮੈਂਟ ਤੋਂ, ਉਹ ਅਸੀਂ ਸਰਕਾਰ ਨੂੰ ਵੀ ਦਰਖਾਸਤ ਕਰਦੇ ਹਾਂ ਕਿ ਜਿਹੜੀ ਉਹਨਾਂ ਦਾ ਜੇ ਸਹਿਯੋਗ ਹੈ ਸਾਡੀ ਐਸੋਸੀਏਸ਼ਨ ਨੂੰ, ਸਾਡੇ ਮੈਂਬਰਸ ਨੂੰ ਮਿਲਦਾ ਰਹੇ, ਤਾਂ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਇਸ ਚੀਜ਼ 'ਤੇ ਲੋਕ ਬੈਨੀਫਿਟ ਲੈ ਸਕਣ।
ਸਰ, ਕਿੰਨੇ ਲੋਕ ਬੈਨੀਫਿਟ ਲੈ ਚੁੱਕੇ ਨੇ ਹੁਣ ਤੱਕ? ਮਤਲਬ ਕਿੰਨਾ ਕੁ ਰਿਸਪੌਂਸ ਆ ਰਿਹਾ ਵਾ ਸੋਲਰ ਦਾ?
Punjab 'ਚ ਲੱਗਦੇ
ਇਹਦੇ ਬਾਰੇ ਤੁਹਾਨੂੰ ਸਾਡੇ ਪਰਮਿੰਦਰ ਜੀ ਦੱਸਣਗੇ, ਕਿਉਂਕਿ ਇਹ ਜ਼ਿਆਦਾ ਡਿਪਾਰਟਮੈਂਟ ਨਾਲ ਇਹਨਾਂ ਦਾ ਰਾਬਤਾ ਰਹਿੰਦਾ।
ਸਰ। ਜੀ ਜੀ ਸਰ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਫਿਲਹਾਲ Punjab ਦੇ ਵਿੱਚ?
ਸਰ, ਸੋਲਰ ਦੇ ਵਿੱਚ ਬੜਾ ਅੱਛਾ ਰਿਸਪੌਂਸ ਮਿਲ ਰਿਹਾ। ਵੈਸੇ ਪੀਐਮ ਸੂਰਿਆ ਘਰ ਲਾਂਚ ਹੋਏ ਨੂੰ, ਪੀਐਮ ਸੂਰਿਆ ਘਰ ਲਾਂਚ ਹੋਏ ਨੂੰ ਤਕਰੀਬਨ ਡੇਢ ਕੁ ਸਾਲ, 2 ਸਾਲ ਦੇ ਕਰੀਬ ਹੋਣ ਵਾਲੇ ਨੇ, ਜਿਹਦੇ ਵਿੱਚ ਤਕਰੀਬਨ 12,000 ਤੋਂ ਉੱਪਰ ਡੋਮੈਸਟਿਕ ਰੈਜ਼ੀਡੈਂਸ਼ੀਅਲ ਪਲਾਂਟ ਲੱਗ ਚੁੱਕੇ ਨੇ। ਵੈਸੇ ਤਕਰੀਬਨ ਸੋਲਰ ਦੇ ਆਲਮੋਸਟ 50,000 ਤੋਂ ਉੱਪਰ, ਮਤਲਬ ਕਾਫੀ ਅੱਛਾ ਕਪੈਸਿਟੀ ਸੋਲਰ ਲੱਗ ਚੁੱਕੀ ਹੈ। ਮੈਂ ਐਜ਼ ਏ ਜਨਰਲ ਸੈਕਟਰੀ REMA, ਅਸੀਂ ਜਿਹੜੇ ਸਾਡੇ ਸੋਲਰ ਵੈਂਡਰਸ ਹੈਗੇ ਨੇ, ਜਿਵੇਂ ਸਾਡੇ ਮੈਂਬਰਸ ਨੇ, ਤਕਰੀਬਨ 150 ਤੋਂ ਉੱਪਰ ਸਾਡੇ ਕੋਲ ਸੋਲਰ ਐਸੋਸੀਏਸ਼ਨ ਮੈਂਬਰ ਹੈਗੇ ਨੇ। ਉਹਨਾਂ ਨੂੰ ਜਿੰਨੇ ਕੁ ਚੈਲੰਜਸ ਆਉਂਦੇ ਨੇ ਡਿਪਾਰਟਮੈਂਟ ਦੇ ਨਾਲ ਲਾਈਜ਼ਨਿੰਗ ਕਰਨ ਦੇ ਲਈ, ਕੋਈ ਪਲਾਂਟ ਨੂੰ ਐਗਜ਼ੀਕਿਊਟ ਕਰਕੇ ਕਮਿਸ਼ਨਿੰਗ ਕਰਕੇ ਚਲਾਉਣ ਲਈ, ਉਹ ਸਾਰੇ ਚੈਲੰਜਸ ਨੂੰ ਸਮੂਥਲੀ ਚਲਾਉਣ ਵਾਸਤੇ ਮੈਂ ਆਪਣੇ ਸਾਰੇ ਮੈਂਬਰਸ ਦਾ ਪੂਰਾ ਧਿਆਨ ਇਸ ਚੀਜ਼ ਰੱਖਦੇ ਹਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮਸ ਨਾ ਫੇਸ ਕਰਨੀਆਂ ਪੈਣ, ਕਿਉਂਕਿ ਬਹੁਤ ਸਾਰੇ ਇਹ ਨਵਾਂ ਇੱਕ ਸੋਲਰ ਬਿਜ਼ਨਸ ਹੈ ਔਰ ਨਵੇਂ ਐਂਟਰਪ੍ਰੀਨਿਓਰਸ ਬਹੁਤ ਆਉਂਦੇ ਨੇ ਇਸ ਕੰਮ ਦੇ ਵਿੱਚ, ਤਾਂ ਉਹਨਾਂ ਨੂੰ ਵੀ ਪੂਰੀ ਸਿਖਲਾਈ ਦਿੱਤੀ ਜਾਂਦੀ ਹੈ, ਟ੍ਰੇਨਿੰਗ ਪ੍ਰੋਗਰਾਮਸ ਲਗਾਏ ਜਾਂਦੇ ਨੇ, ਤਾਂ ਉਹਨਾਂ ਨੂੰ ਸਮੂਥਲੀ ਸੋਲਰ ਲਗਾਉਣ ਲਈ, ਸਮੂਥਲੀ ਆਪਰੇਸ਼ਨ ਕਰਨ ਲਈ ਅਸੀਂ ਗੌਰਮੈਂਟਸ ਨਾਲ, ਡਿਪਾਰਟਮੈਂਟ ਨਾਲ ਵੀ ਅਸੀਂ ਲਾਈਜ਼ਨਿੰਗ ਕਰਦੇ ਰਹਿੰਦੇ ਹਾਂ, ਮੀਟਿੰਗਸ ਕਰਦੇ ਰਹਿੰਦੇ ਹਾਂ ਕਿ ਉਹਨਾਂ ਨੂੰ ਸਾਡੇ ਤੋਂ ਕੀ ਚਾਹੀਦਾ ਤੇ ਸਾਨੂੰ ਉਹਨਾਂ ਤੋਂ ਕੀ ਚਾਹੀਦਾ, ਤਾਂ ਕਿ ਉਹਨਾਂ ਨੂੰ ਉਹਨਾਂ ਦੀ ਨੀਡਸ ਅਸੀਂ ਪੂਰੀ ਕਰੀਏ, ਸਾਡੀ ਨੀਡਸ ਉਹ ਪੂਰੀਆਂ ਕਰਨ, ਤਾਂ ਕਿ ਸਮੂਥਲੀ ਸੋਲਰ ਦਾ ਕੰਮ ਖੁੱਲ੍ਹ ਕੇ ਹੋ ਸਕੇ।
ਠੀਕ ਹੈ, thank you ਜੀ।
ਜੀ।